ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਈ ਕੋਲੋਂ ਪਹੁੰਚੇ ਹਾਂ। ਬਾਈ ਕੋਲੋਂ ਚਾਰ ਝੋਟੀਆਂ ਸੇਲ ਆ ਬਾਈ ਕੋਲ ਤੇ ਬਹੁਤ ਹੀ ਜ਼ਿਆਦੀਆਂ ਚੰਗੀਆਂ ਜੀ। ਤੇ ਕਰਦੇ ਆ ਬਾਈ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ।
ਬੜੀ ਕਿਰਪਾ ਮਹਾਰਾਜ ਦੀ, ਮੈਂ ਹਰ ਵੀਡੀਓ ਤੇ ਕਹਿੰਦਾ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ ਫੁੱਲ ਕਿਰਪਾ ਵਾ।
ਹਾਂਜੀ,
30 ਤਰੀਕ ਤੇ 14 ਝੋਟੀਆਂ ਦੀ ਵੀਡੀਓ ਆਪਾਂ ਪਾਈ ਤੇ ਐਡਾ ਜ਼ਿਆਦਾ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ ਵੀ ਮਈਆਂ 8 ਤੇ 30 ਤਰੀਕ ਦੇ ਵੇਗੀਆਂ ਤੇ 6 ਝੋਟੀਆਂ ਵੇਗੀਆਂ ਸੀ ਅਗਲੇ ਦਿਨ ਗੱਲ ਦਾ 31 ਤਰੀਕ ਦੇ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ, ਠੀਕ।
ਇੱਕ ਝੋਟੀ ਲੋਹੀ ਥੋੜੀ ਜਿਹੀ ਢਿੱਲੀ ਹੋ ਗਈ ਸੀ, ਉਹ ਰਹਿ ਗਈ ਸੀ।
ਹਾਂਜੀ ਹਾਂਜੀ।
ਤਿੰਨ ਝੋਟੀਆਂ ਬੰਦੇ ਆਪਣੇ ਸੱਜਣਾ ਨੇ ਘਲਾਈਆਂ ਹੈ, ਅਸੀਂ ਉਹਨਾਂ ਨੂੰ ਆਖਿਆ ਵੀ ਮਾਲ ਸਾਡਾ ਵੇਚ ਗਿਆ ਵਾ, ਉਹਨਾਂ ਘਲਾਈਆਂ ਸੀ, ਚਲੋ ਆਈਆਂ ਵਾ ਅੱਜ ਸਵੇਰੇ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਫਿਰ ਮੰਗਲ ਬੁੱਧਵਾਰ ਨੂੰ ਤੇ ਹਰ ਇੱਕ ਭੈਣ ਭਰਾ ਨੂੰ ਹੁਣ ਪਤਾ ਲੱਗ ਹੀ ਗਿਆ ਵਾ ਵੀ ਮੰਗਲ ਤੋਂ ਬੁੱਧਵਾਰ ਸਾਡੇ ਕੋਲ ਝੋਟੀਆਂ ਆਉਂਦੀਆਂ ਵਾ।
ਆਉਂਦੀਆਂ ਆਉਂਦੀਆਂ।
ਹੈਂ, ਇਹ ਝੋਟੀਆਂ ਚੰਗੀਆਂ ਸੀ। ਮੈਂ ਕਿਹਾ ਚਲੋ ਗੱਲ ਇਦਾਂ ਵਾ ਵੀ ਵੀਡੀਓ ਪਾ ਦਈਏ, ਵਿਕ ਜਾਣਗੀਆਂ।
ਹਾਂਜੀ ਹਾਂਜੀ।
ਇੱਕ ਦੋ ਮਈਆਂ ਤੇ ਵੈਸੇ ਵੀ ਉਤਰਾ ਘਰ ਆਸਤੇ ਦੁੱਧ ਆਸਤੇ ਵੀ ਚਾਹੀਦੀਆਂ ਤੇ ਬਹੁਤ ਹੀ ਜ਼ਿਆਦਾ ਸੰਯੋਗ। ਬਾਕੀ ਰਹੀ ਗੱਲ ਇਦਾਂ ਵਾ ਵੀ Batth dairy farm ਤੇ ਵੀ ਆਪਾਂ ਵੀਡੀਓ ਪਾਉਂਦੇ ਆ ਤੇ ਹੋਰ ਵੀ ਚੈਨਲ ਵਾਲੇ ਦੋ ਵੀਰ ਆਪਣੇ ਨਾਲ ਬਹੁਤ ਹੀ ਜ਼ਿਆਦਾ ਪ੍ਰੇਮ ਕਰਦੇ ਆ।
ਹਾਂਜੀ।
ਉਹ ਫਿਰ ਆਪਾਂ ਨੂੰ ਜਦੋਂ ਫੋਨ ਕਰਦੇ ਆਪਾਂ ਕਦੀ ਨਾ ਨਹੀਂ ਕੀਤੀ, ਕਿਉਂਕਿ ਆਪਾਂ ਪ੍ਰੇਮ ਹਰ ਇੱਕ ਨਾਲ ਕਰਦੇ ਆ। ਉਹ ਬੰਦੇ ਵੀ ਪ੍ਰੇਮ ਵਾਲੇ ਆ, ਉਹ ਕਹਿੰਦੇ ਬਾਈ ਜੀ ਅਸੀਂ ਆਉਣਾ ਹੀ ਆਉਣਾ ਤੁਹਾਡੇ ਕੋਲ, ਤੇ ਨਾ ਨਹੀਂ ਦਿਲੋਂ ਕੀਤੀ ਜਾਂਦੀ। ਤੇ ਉਦਣ ਵੇਖ ਲਓ ਵੀ ਹਿਮਾਚਲ ਵੀ ਮਈਆਂ ਚੱਲ ਗਈਆਂ ਤੇ ਗੜ੍ਹ ਸ਼ੰਕਰ ਅਨੰਦਪੁਰ ਸਾਹਿਬ ਦੇ ਲਾਗੇ ਵੀ ਮਈਆਂ ਗਈਆਂ ਵਾ, ਤੇ ਆਪਣੇ ਲਾਗੇ ਵੀ ਮਈਆਂ ਗਈਆਂ ਵਾ, ਚੋ ਚੋ ਕੇ ਦੋ ਦੋ ਡੰਗ ਮਈਆਂ ਬੰਦਿਆਂ ਨੇ ਆਪਣੀ ਤਸੱਲੀ ਕਰਕੇ ਖੜੀਆਂ।
ਹਾਂਜੀ ਹਾਂਜੀ। ਹਾਂਜੀ।
ਬਾਕੀ ਜਿਹੜੀ ਤੇ ਮੈਂਹ ਸੂਈ ਆ ਕੋਈ ਇੱਕ ਦੋਵਾਂ ਦਿਨਾਂ ਦੀ, ਅਸੀਂ ਤੇ ਉਧਰੋਂ ਮੈਂਹ ਦੀ ਚਵਾਈ ਵੇਹਨੇ ਆ, ਤੇ ਆਪਣੀ ਵੀ ਤੁਸੀਂ ਵੀ ਮੇਰਾ ਵੀਰ ਜਿਹੜਾ ਇੱਥੇ ਆਉਂਦੇ ਤਸੱਲੀ ਕਰਕੇ ਫੇਰ ਖੜਿਆ ਕਰੋ। ਚੋਣ ਡੰਗਰ ਚੰਗਾ ਹੋਵੇ, ਜੇ ਇੱਥੇ ਸਾਡੇ ਘਰੋਂ 12-13 ਕਿਲੋ ਚੋ ਕੇ ਲੈ ਕੇ ਅਗਲੇ ਘਰ ਜਾ ਕੇ ਕੋਈ ਢਿੱਲ ਮੱਠ ਹੋ ਜੇ, ਘੱਟ ਦੁੱਧ ਹੋਵੇ, ਤੇ ਫੇਰ ਤੇ ਅਗਲੇ ਦੀ ਕਿਸਮਤ ਹੋ ਜਾਂਦੀ ਆ। ਤੇ ਚਲੋ ਚਲਾਈਏ ਕੰਮ ਆ। ਚਾਰ ਦੰਦ ਵਾ ਕੱਟੀ, ਅੱਜ ਪੰਜਵਾਂ ਦਿਨ ਸੂਈ ਨੂੰ ਆ।
ਚਾਰ ਦੰਦ ਕੱਟੀ ਜੀ। ਠੀਕ ਹੈ ਜੀ।
ਬਹੁਤ ਹੀ ਜ਼ਿਆਦੀ ਚੰਗੀ ਅਸਲ ਅਸਲ ਵਾ, ਜ਼ਿਆਦੀ ਚੰਗੀ। ਫੜ ਜੱਗੀ ਤੋਰ ਪੁੱਤ ਵਾ ਮਹਾਰਾਜ ਬਾਬਾ ਦੀ ਮਹਾਰਾਜ,
ਵੇਖੋ ਜੀ ਕੱਟੀ ਦੀ ਲੰਬਾਈ ਵੇਖੋ, ਚੈੱਕ ਕਰੋ ਤੁਸੀਂ, ਤੇ ਕੱਟੀ ਬਹੁਤ ਚੰਗੀ ਆ। ਸਿੰਗ ਚੈੱਕ ਕਰੋ ਤੁਸੀਂ।
ਬਹੁਤ ਜ਼ਿਆਦੀ ਚੰਗੀ ਅਸਲ ਵਾ, ਅਸਲ ਥਣ ਬੜਾ ਥਣ ਮੋਟਾ ਮੋਟਾ ਥਣ ਲੱਗਾ ਵਾ, ਚਾਰ ਦੰਦ ਵਾ।
ਆਹ ਵੇਖੋ ਸਿੰਗ ਨਿੱਕਾ ਵੇਖੋ। ਹਾਂਜੀ, ਆਹ ਵੇਖੋ।
ਰੇਟ ਬਿਲਕੁਲ ਜਾਇਜ਼ ਕਰ ਦੇਣੇ ਆ।
ਠੀਕ ਹੈ।
ਐਨ ਲੈ ਲੱਗੀ ਸ਼ਾਮੇ ਸ਼ਾਮੇ।
ਆਹ ਵੇਖੋ ਕੱਟੀ ਲੰਬਾਈ ਵੇਖੋ ਤੁਸੀਂ।
ਇਹਦੇ ਕੋਲੋਂ 9 ਤੋਂ 10 ਲੀਟਰ ਬੋਲਾ ਹੋਊਗਾ, 9 ਹੋਵੇ 10 ਲੀਟਰ ਹੋਵੇ।
ਨੌ, ਠੀਕ ਹੈ, ਠੀਕ ਹੈ।
ਵੇਖੋ ਪਲ ਜੋੜ ਕਿੰਨਾ, ਇੱਕ ਨੇ ਐ ਸਰੀਰ ਥੋੜਾ ਸਾਰਾ ਵਿਖਾਲ ਦੋ ਦੇਖੀ ਵੀ ਹੱਥ ਫੇਰ ਕੇ ਪਤਾ ਵੇਖ ਕਿਸ ਤਰ੍ਹਾਂ ਦਾ ਸਰੀਰ ਬਣਾਇਆ ਹੋਇਆ ਦਾ ਥੱਲੇ ਹੱਥ ਲਾ।
ਆਹ ਆਹ ਵੇਖੋ
ਵੇਖੋ ਸਰੀਰ ਐ ਵਧੀਆ।
ਠੰਡੀ ਧੀਰੀ ਆ ਮੈਂਹ ਕੱਟੀ ਤੇ ਮਗਰ ਵੀ ਇਹਦੇ ਕੱਟੀ ਆ, ਇਹ ਮਗਰ ਵੀ ਕੱਟੀ ਆ। ਸਰੀਰ ਬੜਾ ਚੰਗਾ ਮੈਂਹ ਦਾ, ਸਰੀਰ ਬਾਠ ਸਾਹਿਬ ਜੀ ਦੁੱਧ ਵਾਲਾ ਵਾ ਮੈਂਹ ਦਾ ਸਰੀਰ, ਇਹ ਦੁੱਧ ਵਾਲਾ ਵਾ।
ਚੰਗੀ ਪਾਲ ਜੋੜ ਫੁੱਲ ਆ ਜੀ। ਆਹ
ਹਾਲੇ ਥੋੜਾ ਜਿਹਾ ਨਾ ਮਤਲਬ ਕਿ ਸਾਫ ਸੂਫ ਮਈਆਂ ਹੋਈਆਂ ਵਾ ਬੋਲੇ ਬਾਲੇ ਤੋਂ ਆਈਆਂ ਵਾ।
ਹਾਂਜੀ ਹਾਂਜੀ।
ਬਾਕੀ ਸਰੀਰ ਬੜਾ ਦੁੱਧ ਵਾਲਾ ਮੈਂਹ ਦਾ, ਵੇਖੋ ਚਿਹਰਾ ਮੋਹਰਾ ਐ ਗੱਲ ਏਦਾਂ ਵਾ ਵੀ ਪੈਂ ਜਗਮਗ ਜਗਮਗ ਕਰਦਾ।
ਹਾਂਜੀ ਹਾਂਜੀ। ਆਹ
ਕੋਈ ਮੈਂਹ ਬੋਲੇ ਤੋਂ ਸਾਫ ਹੋਈ, ਕੋਈ ਡਾਊਨ ਡਾਊਨ ਦਾ ਕੋਈ ਮਸਲਾ ਨਹੀਂਗਾ।
ਤੇ ਰੇਟ ਨਹੀਂ ਆਪਾਂ ਕਰਨਾ ਅੱਜ, ਦੇਣ ਵਾਲੀਆਂ ਗੱਲ ਵੀ ਜਿਹੜੀਆਂ ਵਿਕ ਜਾਣ ਤੇ ਫਿਰ ਕੱਲ ਨੂੰ ਆਪਾਂ ਜਾਣਾ ਮਾਲ ਲੈਣ। ਇਹਦਾ ਰੇਟ ਜੇ 1.10, 1.5 ਕੋਈ ਨਹੀਂ, ਲੱਖ ਰੁਪਈਆ ਤੇ 3000 ਛੋੜ, 97,000 ਦੀ ਮੈਂ ਹਾਂ ਜਾਂ ਨਾ ਦੇ ਦੇਣੀ ਆ।
ਹਾਂਜੀ ਹਾਂਜੀ। 3000 ਛੋੜ। ਠੀਕ ਹੈ ਜੀ।
ਜਿਹਨੂੰ ਚੰਗੀ ਲੱਗੇ ਸਾਈ ਪਾ ਦੇ, ਇੱਥੇ ਆ ਕੇ ਚੋ ਕੇ ਲੈ ਜੇ।
ਆ
ਜੇ ਕਵੇ ਬਾਈ ਜੀ ਆਣ ਕੇ ਵੇਖਣੀ ਆ, ਵੀ ਆਣ ਕੇ ਵੇਖਣੀ ਆ, ਇਹ ਨਾ ਮੇਰਾ ਵੀਰ ਫਿਰ ਗੁੱਸਾ ਕਰੇ ਆਉਂਦਿਆਂ ਨੂੰ ਮੈਂ ਵੇਖ ਜੇ ਤੇ ਕਹਿ ਦੇ ਵੀ ਬਾਈ ਜੀ ਤੁਸੀਂ ਵੇਚਤੀ ਆ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਸਾਈ ਪੈ ਜੂਗੀ, ਜੇ ਕੋਈ 1000 ਪਾ ਦੂ, 2000 ਪਾ ਦੂਗਾ, ਮੈਂ ਉਹਦੀ ਆ।
ਠੀਕ ਹੈ।
ਹੈਂ, ਉਹ ਆਣ ਕੇ ਤਸੱਲੀ ਕਰਕੇ ਲੈ ਜੇ। 9 ਤੋਂ 10 ਲੀਟਰ ਬੋਲਾ ਹੋਊਗਾ।
ਤਸੱਲੀ ਕਰੇ। ਵੇਖੋ ਵੱਡੀ ਆ, ਮੈਂ ਕੋਈ ਛੋਟੀ ਨਹੀਂ ਜੇ।
ਆ ਮੈਂ ਤਾਂ ਵੇਖੋ ਵੀ ਕਿਸੇ ਵੀਰ ਨੇ ਘਲਾਈ ਆ, ਉਹਨਾਂ ਦੀਆਂ ਮਈਆਂ 20-20 ਕਿਲੋ ਵਾਲੀਆਂ, ਵੇਖੋ ਸਰੀਰ ਤੇ ਨਾੜਾਂ ਮਗਣ ਡੀਆਂ, ਐ ਨਾੜਾਂ ਮੋਟੀਆਂ ਮੋਟੀਆਂ, ਤੇ 20 ਕਿਲੋ ਦੁੱਧ ਵਾਲੀ ਦੀ ਕੱਟੀ ਆਏ ਤੇ ਮਗਰ ਵੀ ਕੱਟੀ, ਤੇ ਚੋਣ ਇੰਨੀ ਜ਼ਿਆਦੀ ਚੰਗੀ ਵੀ ਕਿਤੇ ਗੱਲਾਂ ਹੀ ਗਾਂ ਦੀਆਂ, ਤੇ ਗੱਲਾਂ ਹੀ ਗਾਂ ਦੀਆਂ, ਇੰਨੀ ਚੋਣ ਚੰਗੀ ਆ।
ਸਰੀਰ ਤੇ ਆ ਵੇਖੋ ਨਾੜਾ। ਹਾਂਜੀ ਹਾਂਜੀ। ਠੀਕ ਹੈ, 20 ਕਿਲੋ ਠੀਕ ਆ। ਠੀਕ ਹੈ ਜੀ। ਆ ਵੇਖੋ ਸਰੀਰ ਦੇ ਉੱਤੇ ਐ ਨਾੜਾਂ ਮਗਦੀਆਂ ਵਾ, ਚੱਡਾ ਬਹੁਤ ਪਛਾਂ ਗਾਂ ਵਾ।
ਚਵਾਈ ਬਹੁਤ ਚੰਗੀ ਜੇ, ਕਿਤੇ ਥਣ ਮੇਰਾ ਬਈ ਕੋਈ ਛੋਟਾ ਨਾ ਗੇਂਡੇ ਦਾ, ਚਵਾਈ ਬਹੁਤ ਜ਼ਿਆਦਾ ਚੰਗੀ ਜੀ।
ਬਾਕੀ ਸਿੰਘ ਵੇਖ ਲਓ।
ਆ ਵੇਖੋ
ਸਿੰਘ ਰੀਜਨਲ, ਕੋਈ ਸਿੰਘ ਨੂੰ
ਓਰੀਜਨਲ।
ਜਾਨ
ਹੱਥ ਨਹੀਂ ਲੱਗਾ ਨਾ ਕਰ ਦਵਾਂ। ਇਹਦੇ ਮਗਰ ਵੀ ਕੱਟੀ ਜੀ, ਐ ਚੱਡੇ ਤੇ ਵੀ ਨਾੜਾਂ ਮਗਣ ਡੈ ਪਈਆਂ, ਜਿਵੇਂ ਜਿਵੇਂ ਦੁੱਧ ਤੇ ਆ ਗਈ ਝੋਟੀ ਤਿਵੇਂ ਤਿਵੇਂ ਨਾੜਾਂ ਮਗਣਗੀਆਂ।
ਆ ਵੇਖੋ ਇਹਦੇ ਮਗਰ ਕੱਟੀ ਆ।
ਆ ਕੱਲੀ ਕੱਲੀ ਨਾੜ ਆਵੇ ਸਰੀਰ ਦੇ ਉੱਤੇ ਐ ਮਗਣ ਡੈ ਪਈ ਆ।
ਹਾਂਜੀ ਹਾਂਜੀ।
ਇਹਦੇ ਇੱਥੇ ਆ ਕੇ ਮਾੜਾ ਜਿਹਾ ਸਰੀਰ ਤੇ ਨਾੜਾਂ ਵਿਖਾ ਲਓ, ਵੇਖੋ ਕਿਸ ਤਰ੍ਹਾਂ ਇੱਥੇ ਆ ਕੇ ਵਿਖਾ ਲਓ, ਵੇਖੋ ਕਿਸ ਤਰ੍ਹਾਂ ਨਾੜਾਂ ਇਹਨੂੰ ਹੈ ਲੱਗੀ।
ਆ
ਆਹ ਵੇਖੋ ਕਿਸ ਤਰ੍ਹਾਂ ਨਾੜਾਂ ਮਗਣ ਡੈ ਪਏ, ਨਿੱਕੀ ਨਿੱਕੀ ਨਿੱਕੇ ਨਿੱਕੀਆਂ ਨਾੜਾਂ ਕਿਸ ਤਰ੍ਹਾਂ ਸਰੀਰ ਤੇ ਹੈ।
ਆ ਵੇਖੋ। ਹਾਂਜੀ ਹਾਂਜੀ
ਬਾਰ ਸਾਹਿਬ ਸਾਨੂੰ 2 ਸਾਲ ਹੋ ਗਿਆ ਮਾਲ ਉਧਰੋਂ ਲੈਂਦਿਆਂ ਨੂੰ, ਤਜਰਬਾ ਤੇ ਆਪਣਾ ਸ਼ੁਰੂ ਤੋਂ ਹੀ ਰਿਹਾ ਵਾ, 20 ਸਾਲ 22 ਹੋ ਗਏ ਆਪਾਂ ਨੂੰ ਵਪਾਰ ਕਰਦਿਆਂ ਨੂੰ।
ਹਾਂਜੀ ਹਾਂਜੀ।
ਮੈਂ ਇੱਧਰ ਦੀ ਦਾ ਵੀ ਪਤਾ ਵਾ ਵੀ ਕਿਹੜੀ ਦੁੱਧ ਵਾਲੀ ਕਿਹੜੀ ਨਹੀਂ। ਉਦੋਂ ਤੇ ਹੁੰਦਾ ਸੀ ਵੀ ਆਪਾਂ ਮੈਂ ਲਈ ਤੇ ਮੰਡੀ ਵਾਲਿਆਂ ਨੂੰ ਦੇਤੀ। ਹੁਣ ਜਿਹੜਾ ਤਜਰਬਾ ਵਾ ਸਾਡਾ, ਹੁਣ ਮਾਲ ਕੇ ਮਾਲ ਸਾਡੇ ਕੋਲ ਲੈਣ ਦੇ ਘਰਾਂ ਵਾਲੇ ਤੇ ਦੁੱਧ ਵਾਲੇ ਤੇ ਡੇਅਰੀਆਂ ਵਾਲੇ ਮਾਲ ਲੈਣ ਦੇ ਆ।
ਹਾਂਜੀ ਹਾਂਜੀ।
ਹੁਣ ਡੇਅਰੀ ਵੀ ਗਈਆਂ ਅੰਮ੍ਰਿਤਸਰ ਉਦੋਂ ਆਪਣੀਆਂ ਮਈਆਂ ਦੋ। ਹੁਣ ਇਹੋ ਜਿਹਾ ਤਜਰਬਾ ਬਣ ਗਿਆ ਵੀ ਆਪਾਂ ਮੈਂ ਖੜੀ ਖਲੋਤੀ ਨੂੰ ਦੱਸ ਦਾਂਗੇ ਵੀ ਆਹ ਦੁੱਧ ਵਾਲੀ ਤੇ ਆਹ ਨਹੀਂ।
ਠੀਕ
ਚਲੋ ਵੱਖਰੀ ਗੱਲ, ਕੋਈ ਡੰਗਰ 'ਚ ਫਾਲਟ ਨਾ ਪੈ ਜੇ। ਤੇ ਇਹਦਾ ਝੋਟੀ ਦਾ ਵੀ ਮੁੱਲ 1.5 1.10 ਕੋਈ ਨਹੀਂ, ਉਹ 97 ਦੀ ਆ, ਇਹ 98 ਦੀ ਦੇਣੀ ਆ ਬਸ, ਬਿਲਕੁਲ ਜਾਇਜ਼।
ਠੀਕ ਹੈ ਜੀ।
ਹਾਂ, ਲੱਖ ਦੇ ਵਿੱਚੋਂ 2000 ਛੋੜ, ਉਹ 97 ਇਹ 98।
ਜਾਇਜ਼ ਹੀ ਕੀਤਾ ਇਹ ਮੁੱਲ। 98।
ਝੋਟੀ 12-13 ਕਿਲੋ ਦੁੱਧ ਭਰੂਗੀ। ਇਹ ਲੋਹੀ ਝੋਟੀ ਉਦੋਂ ਰਹਿ ਗਈ ਥੋੜਾ, ਚਲੋ ਦੁੱਧ ਦਾ ਕਰਕੇ ਝੋਟੀ ਕੋ ਇਸ ਵਕਤ 12 ਲੀਟਰ ਆ ਦੁੱਧ ਲਾ ਲਓ, ਬੋਲਾ ਲਾ ਲਓ, ਸੂਈ 12-13 ਦਿਨਾਂ ਦੀ ਆ।
ਹਾਂਜੀ ਹਾਂਜੀ। ਆ ਵੇਖੋ ਜਾਨ
ਮਤਲਬ ਐਂ ਕਰ ਜੱਗੀ, ਬਹੁਤ ਜ਼ਿਆਦਾ ਚੋਣ ਚਾਣ ਚੰਗੀ ਰੋਸ਼ੀ ਮਗਰ ਕੱਟਾ ਵਾ, ਮਤਲਬ ਕਿ ਲਾਲ ਲੋਹਾ ਕੱਟਾ ਹੀ ਆ ਮਗਰ ਇਹਦੇ ਵੀ।
ਰੋਸ਼ੀ ਆ ਥੱਲੇ ਗਏ ਨੇ।
ਲੋਹਾ ਕੱਟਾ। ਠੀਕ ਹੈ।
ਹਾਂ, ਬਹੁਤ ਜ਼ਿਆਦਾ ਚੋਣ ਚਾਣ ਬੜੀ ਚੰਗੀ ਆ। ਇਹਦੇ ਕੋਲ 11 ਤੋਂ 12 ਲੀਟਰ ਮਤਲਬ ਕਿ ਦੁੱਧ ਹੋਊਗਾ। ਮੈਂ ਥੋੜਾ ਆ ਜਾ ਠੰਡੇ ਠੰਡੇ ਦਿਨ ਹੁਣ ਆ ਗਏ ਨਾ, ਤੇ ਦੁੱਧ ਮੈਂ 15 ਕਿਲੋ ਭਰ ਦੂਗੀ।
ਹਾਂਜੀ ਹਾਂਜੀ। ਆ ਵੇਖੋ ਚੈੱਕ ਕਰੋ ਤੁਸੀਂ, ਥਣ ਬੜਾ ਵਧੀਆ ਲੱਗਾ ਇਹਦਾ।
ਢਾਂਚਾ ਤੋਂ ਚਮੜਾ ਪਿੱਛੋਂ ਬੜੀ ਚੌੜੀ ਆ ਮੈਂ।
ਹਾਂਜੀ ਹਾਂਜੀ। ਬਹੁਤ ਕੁਆਲਿਟੀ ਹੈ।
ਜਾਨ ਬੂਰੇ ਪੰਚ ਆ ਜਾਂਦੀ, ਪਿੱਛੇ ਥੱਲੇ ਪੈਰ ਲੋਹੇ ਆ। ਹਾਂ।
ਕੁਆਲਿਟੀ ਵਾਲੀ ਪੂਰੀ ਵੀ ਪੂਰੀ ਕੁਆਲਿਟੀ ਵਾਲੀ ਆ।
ਹਾਂਜੀ ਹਾਂਜੀ।
ਥਣ ਕੁੱਪੀ ਥਣ ਵਾ, ਦੁੱਧ ਵਾਲੀ ਆ। ਮੈਂ ਦੁੱਧ 15 ਕਿਲੋ ਭਰ ਦੂਗੀ, ਇਹ ਨਾ ਕੋਈ ਗੱਲ ਗਿਣ ਲੇ। ਕਈ ਵੀਰ ਕਹਿ ਦਿੰਦੇ ਆ ਵੀ 12 ਦਿਨ ਹੋ ਗਏ, 15 ਦਿਨ ਹੋ ਗਏ, ਜੇ ਅੱਜ 12 ਵਾ ਤੇ 15 ਕਿੱਥੋਂ ਕਰ ਜੂ? ਇਹਨਾਂ ਦਾ ਮਹੀਨੇ 'ਚ ਸੂਆ ਨਹੀਂ ਜੇ ਮੁੱਕਦਾ। ਇਹ ਹੱਥ ਜੋੜ ਕੇ ਬੇਨਤੀ, ਜਿਹੜੇ ਬੰਦਿਆਂ ਨੇ ਉੱਧਰ ਦੀਆਂ ਮਹੀਆਂ ਚੋਈਆਂ ਉਹਨਾਂ ਨੂੰ ਪਤਾ, ਇਹ ਮਹੀਆਂ ਮਹੀਨੇ ਬਾਅਦ ਸਟਾਰਟ ਹੁੰਦੀਆਂ ਵਾ।
ਹਾਂਜੀ ਹਾਂਜੀ।
ਜਿਹੜੀ ਦੇਸੀ ਮੈਂਹ ਵਾ ਨਾ, ਉਹ ਮੈਂਹ 2 ਮਹੀਨਿਆਂ 'ਚ ਸੂਆ ਦਾ ਖਤਮ ਹੋ ਜਾਂਦਾ ਵਾ। ਦੁੱਧ ਇੰਨਾ ਹੀ ਦਿੰਦੀਆਂ ਵਾ, ਦੁੱਧ ਉਹ ਵੀ 12-14 ਕਿਲੋ ਤਾਜ਼ੀਆਂ ਸੂਈਆਂ ਵੀ ਕੱਢ ਦਿੰਦੀਆਂ, ਪਰ ਉਹਨਾਂ ਦਾ ਸਮਾਂ ਇਹ ਆ ਵੀ 2 ਮਹੀਨੇ, 2 ਮਹੀਨੇ ਬਾਅਦ ਫਲ ਗਈ, ਉਹ ਦੁੱਧ ਕੱਢਣਾ ਸ਼ੁਰੂ, ਇਹਨਾਂ ਨੇ ਵਧਣਾ ਸ਼ੁਰੂ ਹੋ ਜਾਣਾ ਜੀ, ਇਹਨਾਂ ਵਧਣਾ ਸ਼ੁਰੂ ਹੋ ਜਾਣਾ।
ਹਾਂਜੀ।
ਇਹ ਝੋਟੀ ਬਾਠ ਸਾਹਿਬ 1.10 ਦੀ ਦੇਣੀ ਆ, ਮੁੱਲ 1.20 ਆ, ਦੇਣੀ 1.10 ਦੀ ਆ।
ਠੀਕ ਠੀਕ ਹੈ ਜੀ।
ਹਾਂ ਨਾ ਬਸ ਛੋੜ ਹੀ ਹੋਊ ਇਹ ਚ ਕੋਈ 2-400 ਰੁਪਈਆ। ਇਹ ਝੋਟੀ ਕੋਲ ਨਾ ਦੁੱਧ 11 ਲੀਟਰ ਹੋਊਗਾ, ਕੱਟਾ ਮਗਰ ਵਾ, ਚਾਰ ਦੰਦ ਵਾ, ਪਹਿਲਾ ਸੂਆ, ਹਾਂ ਫੁੱਲ ਸ਼ਾਨ ਵੱਡਾ।
ਵੱਡੀ ਹੈ, ਕੋਈ ਛੋਟੀ ਨਹੀਂ ਜੀ। ਢਾਂਚਾ ਫੁੱਲ ਵੱਡਾ ਜੀ, ਜੈਡ ਬਲੈਕ ਆ।
ਬੱਚੇ ਬੰਨੇ ਲੈ, ਬੱਚੇ ਬੰਨੇ ਲੈ।
ਬਾਠ ਸਾਹਿਬ ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੁੱਧ ਦੱਸਣ ਡੇ ਆ, ਕਿਉਂਕਿ ਆਪਣੇ ਤੇ ਵਿਸ਼ਵਾਸ ਭੈਣ ਭਰਾ ਬੜਾ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹ ਵੇਖੋ ਜੈਡ ਬਲੈਕ ਆ, ਐ ਸਰੀਰ ਪੱਖੋਂ ਵੀ ਚੰਗੀ ਆ। ਆਹ ਵੇਖੋ ਹੁਣ ਢਾਂਚਾ ਵੇਖੋ ਤੁਸੀਂ, ਆਹ ਵੇਖੋ।
ਫੁੱਲ ਹਾਈਟ ਆ।
ਚਾਰ ਦੰਦ ਆ ਕਹਿੰਦੇ, ਫੁੱਲ ਹਾਈਟ ਵੱਡੀ ਆ।
ਹਾਂਜੀ, ਫੁੱਲ ਹਾਈਟ ਆ ਪੂਰੀ।
ਜਾਣ ਦੋ ਜੀ।
ਹੁਣ ਆਪਣੇ ਦੇ ਉਧਰੋਂ ਗੜ੍ਹ ਸ਼ੰਕਰੋਂ ਬੰਦੇ ਆਏ, ਸਿਰਫ ਵਿਸ਼ਵਾਸ ਕਰਕੇ ਆਏ ਸੀ।
ਹਾਂਜੀ ਹਾਂਜੀ।
ਉਹ ਵੀਰ ਵਿਚਾਰਾ ਵੇਖ ਲਓ ਵੀ ਕਿਸ ਤਰ੍ਹਾਂ ਆਇਆ, ਗੜ੍ਹ ਸ਼ੰਕਰੋਂ ਬੱਸ ਦੇ ਉੱਤੇ ਆਇਆ, ਆਂਦਾ ਵੀ ਬਾਈ ਜੀ ਮੈਂ ਸਿਰਫ ਤੁਹਾਨੂੰ ਮਿਲਣ ਵਾਸਤੇ ਆਇਆ ਵਾਂ।
ਹਾਂਜੀ ਹਾਂਜੀ। ਆਖਣ ਦੇ ਕਹਿੰਦੇ ਫੋਟੋ ਕਰਾਉਣ ਆਏ।
ਉਹਨਾਂ ਨੇ ਆਣ ਕੇ ਤੇ ਵੇਖ ਲਓ ਵੀ ਮੈਂਹ ਲੱਲੀ ਸਾਡੇ ਕੋਲ, ਉਹਨਾਂ ਨੂੰ ਇਹ ਵੀ ਗੱਲ ਦੱਸੀ ਵੀ ਮੱਝ ਟੀਕੇ ਤੇ ਮਿਲਦੀ ਜੇ, ਦੁੱਧ ਵੀ ਸਾਰਾ 4-5 ਕਿਲੋ ਜੀ।
ਹਾਂਜੀ
ਆਂਦਾ ਬਾਈ ਯਾਰ ਮੈਂ ਇੱਕ ਨਿਸ਼ਾਨੀ ਖੜਨੀ ਆ ਇੱਕ ਤੁਹਾਡੀ, ਤੁਹਾਨੂੰ ਮਿਲਣਾ ਆ, ਤੁਹਾਡੇ ਨਾਲ ਫੋਟੋ ਕਰਾਉਣੀ ਆ। ਤੇ ਚਲੋ ਮੈਂ ਲੈ ਗਿਆ, ਚਲੋ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਨੂੰ ਲੈਣਾ ਦੇਣਾ ਦੇਵੇ। ਮੈਂ ਉਹਦੇ ਕਰਮਾਂ ਨੂੰ ਵੇਖ ਲਓ, ਏਡੀ ਗੱਲ ਬਣੀ ਵੀ ਉਦੋਂ ਮੈਂ ਵੀ ਬੱਚਾ ਛੱਡਿਆ ਤੇ ਪਸਮ ਪਈ ਵੀ ਮੈਂ ਵੀ ਪਸਮ ਪਈ ਗੱਲ ਏਦਾਂ।
ਹਾਂਜੀ। ਹਾਂਜੀ
ਤੇ ਕਰਮ ਆਪੋ ਆਪਣੇ ਹੁੰਦੇ, ਅਸੀਂ ਮਈਆਂ ਲਿਆਉਣੇ ਏਡੀ ਦੂਰੋਂ ਤੇ ਅਸੀਂ ਕਰਮ ਆਪਣਿਆਂ ਦੇ ਸਿਰ ਤੇ ਲਿਆਉਂਦੇ ਵੀ ਸਾਡੇ ਕਰਮ ਚੰਗੇ ਆ, ਇਹ ਮਾਲ ਵਾ, ਕਰਮਾਂ ਵਾਲੀਆਂ ਪਰੀਆਂ ਵਾ, ਇਹ ਜਿਹਨੂੰ ਤੇ ਲੈਣਾ ਦੇਣਾ ਦਿੰਦੀਆਂ ਉਹਨੂੰ ਤੇ ਤਾਰ ਦਿੰਦੀਆਂ ਵਾ।
ਹਾਂਜੀ ਹਾਂਜੀ।
ਨਹੀਂ ਤੇ ਚਲੋ ਗੱਲ ਏਦਾਂ, ਮੈਂ ਇਹਨਾਂ ਦਾ ਧੱਕਿਆ ਬੰਦਾ ਲੱਭਦਾ ਨਹੀਂਗਾ। ਬਾਠ ਸਾਹਿਬ ਇਹ ਝੋਟੀ ਤੇ ਹੀ 1.30 ਦੀ, ਪਰ ਇੰਨਾ ਮੁੱਲ ਨਹੀਂ ਆਪਾਂ ਕਰਨਾ, 1.5 ਦੀ ਦੇ ਦਾਂਗੇ ਬਸ, 1.5 ਦੀ ਦੇ ਦਾਂਗੇ।
1.5 ਦੀ, ਠੀਕ ਹੈ ਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਕਈ ਬੰਦੇ ਪੁੱਛਦੇ ਆ ਐਡਰੈਸ, ਸਾਡੀ ਵੀਡੀਓ ਤੇ ਨਿੱਤ ਚੜ੍ਹਦੀ, ਹਫ਼ਤੇ 'ਚ ਇੱਕ ਦੋ ਵੀਡੀਓ ਪੈਂਦੀਆਂ ਵਾ, ਤੇ ਐਡਰੈਸ ਦਾ ਤੇ ਚਲੋ ਪਤਾ ਹੀ ਹੈ, ਜਿਹੜਾ ਨਵਾਂ ਭੈਣ ਭਰਾ ਬਸ ਸਾਰੀ ਵੀਡੀਓ ਵੇਖ ਲਿਆ ਕਰਨ ਤੇ ਐਡਰੈਸ ਦਾ ਪਤਾ ਲੱਗ ਜਾਣਾ। ਚਲੋ ਸਤਿ ਸ੍ਰੀ ਅਕਾਲ।